ਵਡਹੰਸ ਮਹੱਲਾ ਪਹਿਲਾ, ਰਾਗ ਵਡਹੰਸ ਵਿੱਚ ਉਚਾਰਨ ਕੀਤੀ ਹੋਈ ਇਹ ਧੰਨ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ। ਬਾਬਾ ਆਇਆ ਹੈ ਉੱਠ ਚੱਲਣਾ, ਇਹ ਜਗ ਝੂਠ ਪਸਾਰੋਵਾ। ਹੇ ਭਾਈ, ਜਗਤ ਵਿੱਚ ਜਿਹੜਾ ਵੀ ਜੀਵ ਜਨਮ ਲੈ ਕੇ ਆਇਆ ਹੈ, ਉਸਨੇ ਆਖਰ ਇੱਥੋਂ ਕੂਚ ਕਰ ਜਾਣਾ ਹੈ। ਕਿਸੇ ਨੇ ਇੱਥੇ ਸਦਾ ਨਹੀਂ ਬੈਠੇ ਰਹਿਣਾ। ਇਹ ਜਗਤ ਹੈ ਹੀ ਨਾਸਵੰਤ ਖਿਲਾਰਾ। ਸੱਚਾ ਘਰ ਸੱਚੜਾ ਸੇਵੀਐ, ਸੱਚ ਖਰਾ ਸਚਿਆਰੋਵਾ। ਜੇ ਸਦਾ ਤੇ ਰਹਿਣ ਵਾਲੇ ਪਰਮਾਤਮਾ ਦਾ ਸਿਮਰਨ ਕਰੀਏ ਤਾਂ ਸਦਾ ਤੇ ਰਹਿਣ ਵਾਲਾ ਟਿਕਾਣਾ ਮਿਲ ਜਾਂਦਾ ਹੈ। ਜਿਹੜਾ ਮਨੁੱਖ ਸਦਾ ਥਿਰ ਪਰਮਾਤਮਾ ਨੂੰ ਸਿਮਰਦਾ ਹੈ, ਉਹ ਪਵਿੱਤਰ ਜੀਵਨ ਵਾਲਾ ਹੋ ਜਾਂਦਾ ਹੈ। ਉਹ ਸਦਾ ਥਿਰ ਪ੍ਰਭੂ ਦੇ ਪ੍ਰਕਾਸ਼ ਲਈ ਯੋਗ ਬਣ ਜਾਂਦਾ ਹੈ। ਕੂੜ ਲਬ ਜਾਂ ਥਾਏ ਨਾ ਪਾਸੀ, ਆਗੈ ਲਹੈ ਨਾ ਠਾਉ। ਜਿਹੜਾ ਮਨੁੱਖ ਮਾਇਆ ਦੇ ਮੋਹ ਜਾਂ ਮਾਇਆ ਦੇ ਲਾਲਚ ਵਿੱਚ ਫਸਿਆ ਰਹਿੰਦਾ ਹੈ, ਉਹ ਪਰਮਾਤਮਾ ਦੀ ਦਰਗਾਹ ਵਿੱਚ ਕਬੂਲ ਨਹੀਂ ਹੁੰਦਾ। ਉਸ ਨੂੰ ਪ੍ਰਭੂ ਦੀ ਹਜ਼ੂਰੀ ਵਿੱਚ ਥਾਂ ਨਹੀਂ ਮਿਲਦੀ। ਅੰਤਰ ਆਉ ਨ ਬੈਸੇ ਕਹੀਐ, ਜੋ ਸੁੰਜੇ ਘਰ ਕਾਉ। ਜਿਵੇਂ ਸੁੰਜੇ ਘਰ ਵਿੱਚ ਗਏ ਕਾਂ ਨੂੰ ਕਿਸੇ ਨੇ ਰੋਟੀ ਦੀ ਗਰਾਹੀ ਆਦਿਕ ਨਹੀਂ ਪਾਣੀ, ਤਿਵੇਂ ਮਾਇਆ ਦੇ ਮੋਹ ਵਿੱਚ ਫਸੇ ਜੀਵ ਨੂੰ ਪ੍ਰਭੂ ਦੀ ਹਜ਼ੂਰੀ ਵਿੱਚ ਕਿਸੇ ਨੇ ਇਹ ਨਹੀਂ ਕਹਿਣਾ, ਆਓ ਜੀ ਅੰਦਰ ਲੰਘ ਆਓ ਅਤੇ ਬੈਠ ਜਾਓ। ਜੰਮਣ ਮਰਨ ਵੱਡਾ ਵਿਛੋੜਾ, ਬਿਨਸੈ ਜੱਗ ਸਬਾਈ। ਉਸ ਮਨੁੱਖ ਨੂੰ ਜਨਮ ਮਰਨ ਦਾ ਗੇੜ ਭੁਗਤਣਾ ਪੈ ਜਾਂਦਾ ਹੈ। ਉਸ ਨੂੰ ਇਸ ਗੇੜ ਦੇ ਕਾਰਨ ਪਰਮਾਤਮਾ ਚਰਨਾਂ ਨਾਲੋਂ ਲੰਬਾ ਵਿਛੋੜਾ ਹੋ ਜਾਂਦਾ ਹੈ। ਮਾਇਆ ਦੇ ਮੋਹ ਵਿੱਚ ਫਸ ਕੇ ਜਗਤ ਆਤਮਕ ਮੌਤ ਸਹੇੜ ਰਿਹਾ ਹੈ। ਜਿਹੜੇ ਵੀ ਮੋਹ ਵਿੱਚ ਫਸਦੇ ਹਨ, ਉਹ ਸਾਰੇ ਆਤਮਕ ਮੌਤ ਮਰਦੇ ਹਨ। ਲਬ ਧੰਦੇ ਮਾਇਆ ਜਗਤ ਭੁਲਾਇਆ, ਕਾਲ ਖੜਾ ਰੁਆਈ। ਲਾਲਚ ਦੇ ਕਾਰਨ ਮਾਇਆ ਦੇ ਹੀ ਆਹਰ ਵਿੱਚ ਪਿਆ ਹੋਇਆ ਜਗਤ ਸਹੀ ਜੀਵਨ ਰਾਹ ਤੋਂ ਖੁੰਝਿਆ ਰਹਿੰਦਾ ਹੈ। ਇਸ ਦੇ ਸਿਰ ਉੱਤੇ ਖਲੋਤਾ ਕਾਲ ਇਸ ਨੂੰ ਦੁਖੀ ਕਰਦਾ ਰਹਿੰਦਾ ਹੈ। ਬਾਬਾ ਆਵੋ ਭਾਈਓ, ਗਲ ਮਿਲੈ ਮਿਲ ਮਿਲ ਦੇਹ ਅਸੀਸਾਂ ਹੇ। ਹੇ ਭਾਈ, ਹੇ ਭਰਾਵੋ, ਆਵੋ, ਅਸੀਂ ਪਿਆਰ ਨਾਲ ਰਲ ਕੇ ਬੈਠੀਏ ਅਤੇ ਮਿਲ ਕੇ ਆਪਣੇ ਵਿਛੜੇ ਸਾਥੀ ਨੂੰ ਅਸੀਸਾਂ ਦੇਵੀਏ। ਉਸ ਦੇ ਵਾਸਤੇ ਪ੍ਰਭੂ ਦਰ ਤੇ ਅਰਦਾਸਾਂ ਕਰੀਏ। ਪ੍ਰੀਤਮ ਪ੍ਰਭੂ ਨਾਲ ਮਿਲਣ ਦੀਆਂ ਅਸੀਸਾਂ ਦੇਈਏ, ਅਰਦਾਸਾਂ ਕਰੀਏ। ਬਾਬਾ ਸੱਚੜਾ ਮੇਲ ਨਾ ਚੁੱਕਈ, ਪ੍ਰੀਤਮ ਕੀਆ ਦੇਹ ਅਸੀਸਾਂ ਹੇ।
ਸਦਾ ਥਿਰ ਮੇਲ ਸਿਰਫ ਪਰਮਾਤਮਾ ਨਾਲ ਹੀ ਹੁੰਦਾ ਹੈ ਅਤੇ ਅਰਦਾਸ ਦੀ ਬਰਕਤ ਨਾਲ ਉਹ ਸਦਾ ਥਿਰ ਰਹਿਣ ਵਾਲਾ ਮਿਲਾਪ ਕਦੇ ਮੁੱਕਦਾ ਨਹੀਂ। ਆਸੀਸਾਂ ਦੇਵੋ ਭਗਤ ਕਰੇਵੋ, ਮਿਲਿਆ ਕਾ ਕਿਆ ਮੇਲੋ। ਹੇ ਸਤਸੰਗੀ ਭਰਾਵੋ, ਰਲ ਕੇ ਵਿਛੜੇ ਸਾਥੀ ਲਈ ਅਰਦਾਸਾਂ ਕਰੋ ਅਤੇ ਆਪ ਵੀ ਪਰਮਾਤਮਾ ਦੀ ਭਗਤੀ ਕਰੋ। ਭਗਤੀ ਦੀ ਬਰਕਤ ਨਾਲ ਪਰਮਾਤਮਾ ਦੇ ਚਰਨਾਂ ਵਿੱਚ ਮਿਲਾਪ ਹੋ ਜਾਂਦਾ ਹੈ। ਜਿਹੜਾ ਇੱਕ ਵਾਰੀ ਪ੍ਰਭੂ ਚਰਨਾਂ ਵਿੱਚ ਮਿਲ ਜਾਂਦੇ ਹਨ, ਉਹਨਾਂ ਦਾ ਫਿਰ ਕਦੇ ਵਿਛੋੜਾ ਨਹੀਂ ਹੁੰਦਾ। ਇਕ ਭੂਲੇ ਨਾਵੋ ਥਿਹੋ ਥਾਵੋ, ਗੁਰ ਸਬਦੀ ਸੱਚ ਖੇਲੋ। ਪਰ ਕਈ ਐਸੇ ਹਨ ਜੋ ਪਰਮਾਤਮਾ ਦੇ ਨਾਮ ਤੋਂ ਖੁੰਝੇ ਫਿਰਦੇ ਹਨ, ਜੋ ਸਦਾ ਕਾਇਮ ਰਹਿਣ ਵਾਲੇ ਟਿਕਾਣੇ ਤੋਂ ਉਖੜੇ ਫਿਰਦੇ ਹਨ। ਸਦਾ ਥਿਰ ਪ੍ਰਭੂ ਦਾ ਨਾਮ ਸਿਮਰਨਾ ਸਹੀ ਜੀਵਨ ਖੇਡ ਹੈ, ਜੋ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਖੇਡੀ ਜਾ ਸਕਦੀ ਹੈ। ਜਮ ਮਾਰਗ ਨਹੀਂ ਜਾਣਾ ਸ਼ਬਦ ਸਮਾਣਾ, ਜੁਗ ਜੁਗ ਸਾਚੈ ਵੇਸੇ। ਜਿਹੜੇ ਮਨੁੱਖ ਗੁਰੂ ਦੇ ਸ਼ਬਦ ਵਿੱਚ ਲੀਨ ਰਹਿੰਦੇ ਹਨ, ਉਹ ਜਮ ਦੇ ਰਸਤੇ ਤੇ ਨਹੀਂ ਜਾਂਦੇ। ਉਹ ਸਦਾ ਲਈ ਹੀ ਉਸ ਪਰਮਾਤਮਾ ਵਿੱਚ ਜੁੜੇ ਰਹਿੰਦੇ ਹਨ, ਜਿਸ ਦਾ ਸਰੂਪ ਵੇਸ ਸਦਾ ਲਈ ਅਟਲ ਹੈ। ਸਾਜਨ ਸੈਨ ਮਿਲੋ ਸੰਜੋਗੀ, ਗੁਰ ਮਿਲ ਖੋਲੇ ਫਾਸੇ। ਹੇ ਸੱਜਣ ਮਿੱਤਰ ਸਤਸੰਗੀਓ, ਸਤਸੰਗ ਵਿੱਚ ਰਲ ਬੈਠੋ। ਜਿਹੜੇ ਬੰਦੇ ਸਤਸੰਗ ਵਿੱਚ ਆਏ ਹਨ, ਉਹਨਾਂ ਨੇ ਗੁਰੂ ਨੂੰ ਮਿਲ ਕੇ ਮਾਇਆ ਦੇ ਮੋਹ ਦੇ ਫਾਹੇ ਵੱਢ ਲਏ ਹਨ। ਬਾਬਾ ਨਾਂਗੜਾ ਆਇਆ ਜਗ ਮਹਿ, ਦੁੱਖ ਸੁੱਖ ਲੇਖ ਲਿਖਾਇਆ। ਹੇ ਭਾਈ, ਜੀਵ ਆਪਣੇ ਪੂਰਬਲੇ ਕੀਤੇ ਕਰਮਾਂ ਅਨੁਸਾਰ ਨਵੇਂ ਜੀਵਨ ਵਿੱਚ ਭੋਗਣ ਵਾਸਤੇ ਦੁੱਖ ਅਤੇ ਸੁੱਖ ਰੂਪ ਲੇਖ ਪਰਮਾਤਮਾ ਦੀ ਦਰਗਾਹ ਵਿੱਚੋਂ ਆਪਣੇ ਮੱਥੇ ਤੇ ਲਿਖਾ ਕੇ ਜਗਤ ਵਿੱਚ ਨੰਗਾ ਹੀ ਆਉਂਦਾ ਹੈ। ਜਨਮ ਸਮੇਂ ਹੀ ਉਹ ਸਮਾਂ ਵੀ ਨਿਯਤ ਕੀਤਾ ਜਾਂਦਾ ਹੈ ਜਦੋਂ ਜੀਵ ਨੇ ਜਗਤ ਤੋਂ ਵਾਪਸ ਤੁਰ ਪੈਣਾ ਹੁੰਦਾ ਹੈ। ਉਹ ਮੁਕੱਰਰ ਕੀਤਾ ਹੋਇਆ ਸਮਾਂ ਅਗਾਂਹ ਪਛਾਂਹ ਨਹੀਂ ਹੋ ਸਕਦਾ। ਲਿਖਿਆੜਾ ਸਾਹਾ ਨਾ ਟਲੈ, ਜਿਹੜਾ ਪੁਰਬ ਕਮਾਇਆ। ਨਾ ਹੀ ਉਹ ਦੁੱਖ ਸੁੱਖ ਵਾਪਰਨੋਂ ਹਟ ਸਕਦਾ ਹੈ ਜੋ ਪੂਰਬਲੇ ਜਨਮ ਵਿੱਚ ਕਰਮ ਕਰਕੇ ਕਮਾਈ ਵਜੋਂ ਖੱਟਿਆ ਹੈ। ਬਹਿ ਸਾਚੇ ਲਿਖਿਆ ਅੰਮ੍ਰਿਤ ਬਿਖਿਆ, ਜਿਤ ਲਾਇਆ ਤਿਤ ਲਾਗਾ। ਜੀਵ ਦੇ ਕੀਤੇ ਕਰਮਾਂ ਅਨੁਸਾਰ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਨੇ ਸੋਚ ਵਿਚਾਰ ਕੇ ਲਿਖ ਦਿੱਤਾ ਹੁੰਦਾ ਹੈ ਕਿ ਜੀਵ ਨੇ ਨਵੇਂ ਜੀਵਨ ਸਫ਼ਰ ਵਿੱਚ ਨਾਮ ਅੰਮ੍ਰਿਤ ਵਿਹਾਜਣਾ ਹੈ ਜਾਂ ਮਾਇਆ ਜ਼ਹਿਰ ਖੱਟਣਾ ਹੈ। ਕਾਮਨ ਆਰੀ ਕਾਮਨ ਪਾਏ, ਬਹੁ ਰੰਗੀ ਗਲ ਧਾਗਾ।
ਉਸੇ ਲਿਖੇ ਅਨੁਸਾਰ ਹੀ ਜਾਦੂ ਟੂਣੇ ਕਰਨ ਵਾਲੀ ਮਾਇਆ ਜੀਵ ਉੱਤੇ ਜਾਦੂ ਪਾ ਦਿੰਦੀ ਹੈ। ਇਸ ਦੇ ਗਲ ਵਿੱਚ ਕਈ ਰੰਗਾਂ ਵਾਲਾ ਧਾਗਾ ਪਾ ਦਿੰਦੀ ਹੈ। ਭਾਵ ਕਈ ਤਰੀਕਿਆਂ ਨਾਲ ਮਾਇਆ ਇਸ ਨੂੰ ਮੋਹ ਲੈਂਦੀ ਹੈ। ਹੋਛੀ ਮਤ ਭਇਆ ਮਨ ਹੋਛਾ, ਗੁੜ ਸਾ ਮੱਖੀ ਖਾਇਆ। ਇਸ ਮੋਹਣੀ ਮਾਇਆ ਦੇ ਪ੍ਰਭਾਵ ਹੇਠ ਜੀਵ ਦੀ ਮੱਤ ਥੋੜ੍ਹ ਵਿੱਤੀ ਹੋ ਜਾਂਦੀ ਹੈ। ਜੀਵ ਦਾ ਮਨ ਥੋੜ੍ਹ ਵਿੱਤਾ ਹੋ ਜਾਂਦਾ ਹੈ। ਭਾਵ ਇਸ ਵਿੱਚ ਵਿਤਕਰਾ ਅਤੇ ਮੇਰ ਤੇਰ ਆ ਜਾਂਦੀ ਹੈ। ਆਪਣੇ ਨਿੱਕੇ ਜਿਹੇ ਸਵਾਰਥ ਤੋਂ ਬਾਹਰ ਵੇਖ ਸੋਚ ਨਹੀਂ ਸਕਦਾ। ਜਿਵੇਂ ਮੱਖੀ ਗੁੜ ਖਾਂਦੀ ਹੈ ਅਤੇ ਗੁੜ ਨਾਲ ਚਿੰਬੜ ਕੇ ਹੀ ਮਰ ਜਾਂਦੀ ਹੈ, ਤਿਵੇਂ ਜੀਵ ਮਾਇਆ ਨਾਲ ਚਿੰਬੜ ਕੇ ਆਤਮਿਕ ਮੌਤੇ ਮਰ ਜਾਂਦਾ ਹੈ। ਨਾ ਮਰਜਾਦ ਆਇਆ ਕਲ ਭੀਤਰ, ਨਾਂਗੋ ਬੰਦ ਚਲਾਇਆ। ਜੀਵ ਜਗਤ ਵਿੱਚ ਨੰਗਾ ਹੀ ਆਉਂਦਾ ਹੈ ਅਤੇ ਨੰਗਾ ਹੀ ਬੰਨ੍ਹ ਕੇ ਅੱਗੇ ਲਾ ਲਿਆ ਜਾਂਦਾ ਹੈ। ਬਾਬਾ ਰੋਵੋ ਜੇ ਕਿਸੇ ਰੋਵਣਾ, ਜਾਨੀਅੜਾ ਬੰਦ ਪਠਾਇਆ ਹੈ। ਹੇ ਭਾਈ, ਜਿਸ ਜੀਵ ਦੇ ਇੱਥੋਂ ਚਲਾਣੇ ਦਾ ਸੱਦਾ ਆ ਜਾਂਦਾ ਹੈ, ਰੋ ਰੋ ਕੇ ਉਸ ਸੱਦੇ ਨੂੰ ਟਾਲ ਨਹੀਂ ਸਕੀਦਾ। ਇਹ ਅਟਲ ਨਿਯਮ ਹੈ, ਪਰ ਫਿਰ ਵੀ ਜੇ ਕਿਸੇ ਨੇ ਇਸ ਸੱਦੇ ਨੂੰ ਟਾਲਣ ਲਈ ਰੋਣਾ ਹੀ ਹੈ ਤਾਂ ਰੋ ਰੋ ਕੇ ਵੇਖ ਲਵੋ। ਲਿਖਿਅੜਾ ਲੇਖ ਨਾ ਮੇਟੀਐ, ਦਰ ਹਾਕਾਰੜਾ ਆਇਆ ਹੈ। ਪਿਆਰਾ ਸੰਬੰਧੀ ਬੰਨ੍ਹ ਕੇ ਅੱਗੇ ਤੋਰ ਲਿਆ ਜਾਂਦਾ ਹੈ। ਉਸ ਦੇ ਇੱਥੋਂ ਕੂਚ ਕਰਨ ਵਾਸਤੇ ਪਰਮਾਤਮਾ ਦੀ ਦਰਗਾਹ ਦਾ ਲਿਖਿਆ ਹੁਕਮ ਮਿਟਾ ਨਹੀਂ ਸਕੀਦਾ। ਪ੍ਰਭੂ ਦੇ ਦਰ ਤੋਂ ਸੱਦਾ ਆ ਜਾਂਦਾ ਹੈ, ਉਹ ਸੱਦਾ ਅਮਿੱਟ ਹੈ। ਹਾਕਾਰਾ ਆਇਆ ਜਾ ਤਿਸ ਭਾਇਆ, ਰੁੰਨੇ ਰੋਵਨ ਹਾਰੇ। ਜਦੋਂ ਪਰਮਾਤਮਾ ਨੂੰ ਆਪਣੀ ਰਜ਼ਾ ਵਿੱਚ ਚੰਗਾ ਲੱਗਦਾ ਹੈ ਤਾਂ ਜੀਵ ਵਾਸਤੇ ਕੂਚ ਦਾ ਸੱਦਾ ਆ ਜਾਂਦਾ ਹੈ। ਰੋਣ ਵਾਲੇ ਸੰਬੰਧੀ ਰੋਂਦੇ ਹਨ। ਪੁੱਤ ਭਾਈ ਭਤੀਜੇ ਰੋਵਹਿ, ਪ੍ਰੀਤਮ ਅਤਿ ਪਿਆਰੇ। ਪੁੱਤਰ, ਭਰਾ, ਭਤੀਜੇ, ਬੜੇ ਪਿਆਰੇ ਸੰਬੰਧੀ ਸਭੇ ਹੀ ਰੋਂਦੇ ਹਨ। ਭੈ ਰੋਵੈ ਗੁਣ ਸਾਰ ਸਮਾਲੇ, ਕੋ ਮਰੈ ਨ ਮੂਇਆ ਨਾਲੇ। ਜੀਵ ਕੂਚ ਕਰ ਜਾਣ ਵਾਲੇ ਆਪਣੇ ਸੰਬੰਧੀ ਦੇ ਪਿੱਛੇ ਦੁਨੀਆ ਵਿੱਚ ਵਾਪਰਨ ਵਾਲੇ ਦੁੱਖਾਂ ਦੇ ਸਹਿਮ ਵਿੱਚ ਰੋਂਦਾ ਹੈ ਅਤੇ ਉਸ ਦੇ ਗੁਣਾਂ ਸੁੱਖਾਂ ਨੂੰ ਮੁੜ-ਮੁੜ ਚੇਤੇ ਕਰਦਾ ਹੈ। ਪਰ ਕਦੇ ਵੀ ਕੋਈ ਜੀਵ ਮੂਏ ਪ੍ਰਾਣੀਆਂ ਦੇ ਨਾਲ ਮਰਦਾ ਨਹੀਂ ਹੈ। ਜਿਉਣਾ ਹਰੇਕ ਨੂੰ ਪਿਆਰਾ ਲੱਗਦਾ ਹੈ। ਆਈ ਤੋਂ ਬਿਨਾਂ ਕੋਈ ਮਰ ਵੀ ਨਹੀਂ ਸਕਦਾ। ਨਾਨਕ ਜੁਗ ਜੁਗ ਜਾਣ ਸੁਜਾਨਾ, ਰੋਵੈ ਸੱਚ ਸਮਾਲੇ। ਹੇ ਨਾਨਕ, ਇਹ ਜਨਮ ਅਤੇ ਮਰਨ ਦਾ ਸਿਲਸਿਲਾ ਤਾਂ ਜਾਰੀ ਹੀ ਰਹਿਣਾ ਹੈ। ਉਹ ਬੰਦੇ ਸਦਾ ਹੀ ਮਹਾਂ ਸਿਆਣੇ ਹਨ ਜੋ ਸਦਾ ਥਿਰ ਪ੍ਰਭੂ ਦੇ ਗੁਣ ਹਿਰਦੇ ਵਿੱਚ ਵਸਾ ਕੇ ਮਾਇਆ ਦੇ ਮੋਹ ਵੱਲੋਂ ਉਪਰਾਮ ਰਹਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।